ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ।
ਜ਼ਿਆਦਾ ਵਿਸਰਾਮ ਤੇ ਰੁਕਣਾ ਹੈ, ਠਮਕ ਤੇ ਤਾਂ ਇਸ਼ਾਰਾ ਹੀ ਦੇਣਾ ਹੈ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ।
ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮ ਅਗਮ ਅਪਾਰਾ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ।
ਤੁਧ ਜੀ, ਤੁਧ ਕਿਤੇ ਵੀ ਆ ਜੇ ਨਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਭ ਧਿਆਵ ਹੈ, ਸਭ ਧਿਆਵ ਹੈ, ਇੱਥੇ ਠਮਕ ਹੈ। ਤੁਧ ਜੀ।
ਸਭ ਧਿਆਵਹਿ ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ।
ਤੁਮਾਰੇ ਨਹੀਂ, ਤੁਮਾਰੇ ਪੋਲਾ ਹੀ ਬੋਲਣਾ ਹੈ। ਸਭ ਜੀ ਤੁਮਾਰੇ ਜੀ।
ਸਭ ਜੀ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰਾ।
ਤੂੰ ਇੱਥੇ ਯਮਕ ਲਾ ਦੇਣੀ ਹੈ। ਤੂੰ ਜੀਆ ਕਾ ਦਾਤਾਰਾ।
ਹਰ ਧਿਆਵਹੁ ਸੰਤੋ ਜੀ।
ਧਿਆਵੋ, ਹਾਹਾ ਛਾਡੀ ਗਏ। ਹਰ ਧਿਆਵਹੁ ਸੰਤਹੁ ਜੀ। ਆਮ ਨਾ ਧਿਆਵੋ ਸੰਤੋ ਹੀ ਕਹਿ ਜਾਂਦੇ ਨੇ, ਹਾਹੇ ਛੱਡੀ ਜਾਂਦੇ ਨੇ ਜਾਂ ਹੋੜੇ ਲਾ ਦਿੰਦੇ ਹਨ। ਧਿਆਵੋ ਸੰਤੋ ਇਸ ਤਰ੍ਹਾਂ ਨਹੀਂ ਕਹਿਣਾ, ਲਘੂ ਹੀ ਉਚਾਰਨ ਕਰਨਾ ਹੈ। ਹਰ ਧਿਆਵਹੁ ਸੰਤਹੁ ਜੀ।
ਹਰ ਧਿਆਵਹੁ ਸੰਤੋ ਜੀ, ਸਭ ਦੂਖ ਵਿਸਾਰਨ ਹਾਰਾ।
ਸਭ ਨਹੀਂ ਕਹਿਣਾ, ਸਭ, ਸਭ ਦੂਖ ਵਿਸਾਰਨ ਹਾਰਾ।
ਸਭ ਦੂਖ ਵਿਸਾਰਨ ਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ।
ਇਹ ਯਾਦ ਰੱਖਣਾ ਹੈ, ਪਾਠ ਪੁਰਾਤਨ ਸਰੂਪਾਂ ਦੇ ਵਿੱਚ ਤੂ ਪਾਠ ਸੁੱਧ ਹੈ। ਆਮ ਨਵੀਨ ਜਿਹੜੇ ਨੇ ਸ਼ਬਦਾਰਥਾਂ ਦੇ ਵਿੱਚ ਵੀ ਉੱਥੇ ਟਿੱਪੀ ਨਾਲ ਛਾਪ ਦਿੱਤਾ ਹੈ, ਪਰ ਪੁਰਾਤਨ ਸਰੂਪਾਂ ਦੇ ਵਿੱਚ ਟਿੱਪੀ ਤੋਂ ਬਗੈਰ ਤੂ ਪਾਠ ਸੁੱਧ ਹੈ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ।
ਹਉ ਤੇ ਯਮਕ ਹੈ।
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ।
ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ।
ਇੱਥੇ ਵਿਸਰਾਮ ਲਾਉਣਾ ਹੈ। ਸੇ ਮੁਕਤ ਸੇ ਮੁਕਤ ਭਏ, ਇੱਥੇ ਠਮਕ। ਜਿਨ ਹਰ ਧਿਆਇਆ ਜੀ, ਜਿਨ ਹਰ ਨਹੀਂ ਕਹਿ ਦੇਣਾ, ਜਿਨ ਹਰ ਧਿਆਇਆ ਜੀ।
ਤਿਨ ਟੂਟੀ ਜਮ ਕੀ ਫਾਸੀ।
ਇਹ ਵੀ ਜਮਕੀ ਨਹੀਂ ਕਹਿ ਦੇਣਾ, ਤਿਨ ਟੂਟੀ ਜਾਮ ਕੀ ਫਾਸੀ।
ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਪਹਿਲਾ ਬੇਅੰਤ ਜਿਹੜਾ ਹੈ ਸਿਹਾਰੀ ਦੇ ਨਾਲ ਹੈ, ਇਹਨੂੰ ਛੇਤੀ ਬੋਲ ਦੇਣਾ ਹੈ। ਭਰੇ ਬੇਅੰਤ। ਦੂਸਰਾ ਬੇਅੰਤਾ ਲਾਂ ਦੇ ਨਾਲ ਹੈ, ਇਹਨੂੰ ਦੀਰਘ ਕਰਕੇ ਬੋਲਣਾ ਹੈ, ਸ਼ੁੱਧ ਬੋਲਣਾ ਹੈ। ਇਹ ਨਹੀਂ ਵੀ ਦੋਵੇਂ ਬੇਅੰਤਾ ਬੇਅੰਤਾ ਕਹਿ ਜਾਣਾ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ।
ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ।
ਅਨਿਕ ਦੀ ਨੰਨੇ ਦੀ ਸਿਹਾਰੀ ਉਚਾਰਨ ਕਰਨੀ ਹੈ। ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਿਕ ਅਨੇਕ ਅਨੰਤਾ।
ਤੇਰੀ ਅਨਿਕ ਤੇਰੀ ਅਨਿਕ ਕਰਹਿ ਹਰ ਪੂਜਾ ਜੀ, ਤਪ ਤਪਹਿ ਜਪਹਿ ਬੇਅੰਤਾ।
ਤਪ ਪੋਲਾ ਬੋਲਣਾ ਹੈ, ਤਪ ਹੈ ਕਸ ਕੇ ਬੋਲ ਦੇਣਾ।
ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਿਤ ਸਾਖਤ ਜੀ।
ਪੜ ਹੈ, ਹੈ ਦੇ ਦਲਾਵਾਂ ਨਹੀਂ ਲਾਉਣੀਆਂ, ਲਘੂ ਉਚਾਰਨ ਕਰਨਾ ਹੈ। ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਿਤ ਸਾਸਤ ਜੀ।
ਕਰ ਕਿਰਿਆ ਖਟ ਕਰਮ ਕਰੰਤਾ।
ਜਿਹੜਾ ਖੱਟ ਕਰਮ ਕਸ ਕੇ ਨਹੀਂ ਬੋਲਣਾ, ਖਾਟ ਪੋਲਾ ਬੋਲਣਾ ਹੈ। ਛੇ ਕਰਮਾਂ ਦਾ ਵਾਚਕ ਹੈ, ਸੰਬੰਧਕ ਪਾਠ ਹੈ। ਕਰ ਕਿਰਿਆ ਖਾਟ ਕਰਮ ਕਰੰਤਾ।
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ।
ਇਹ ਭਲੇ ਜਨ ਨਾਨਕ ਜੀ ਨਹੀਂ ਕਹਿਣਾ, ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ।
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰ ਭਗਵੰਤਾ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇ ਵੱਡ ਅਵਰ ਨ ਕੋਈ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ।
ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ।
ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ।
ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈ।
ਇਸ ਨੂੰ ਸਾਈ ਉਚਾਰਨ ਕਰਨਾ ਹੈ, ਸੱਸੇ ਦੇ ਕੰਨੇ ਉੱਤੇ ਬਿੰਦੀ ਲਾਉਣੀ ਹੈ, ਈ ਤੇ ਬਿੰਦੀ ਨਹੀਂ ਲਾਉਣੀ ਹੈ। ਤੂੰ ਕਰਤਾ ਸੱਚਿਆਰ ਮੈਡਾ ਸਾਈ।
ਤੂੰ ਕਰਤਾ ਸਚਿਆਰ ਮੈਡਾ ਸਾਈ, ਜੋ ਤਉ ਭਾਵੈ ਸੋਈ ਥੀਸੀ।
ਇਹ ਵੀ ਜੋ ਤੇ ਯਮਕ ਲਾ ਦੇਣੀ ਹੈ, ਜੋ ਤਉ ਨਹੀਂ ਕਹਿਣਾ ਹੈ, ਜੋ ਤਉ ਭਾਵੈ ਸੋਈ ਥੀਸੀ।
ਜੋ ਤੂੰ ਦੇਹ ਸੋਈ ਹਉ ਪਾਈ।
ਇਹ ਵੀ ਜੋ ਤੂੰ ਦੇ ਸੋਈ ਹਉ ਪਾਈ।
ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ।
ਲਾਦਾ ਨਹੀਂ ਕਹਿਣਾ, ਭਾਰਾ ਬੋਲਣਾ ਹੈ, ਕਸ ਕੇ। ਗੁਰਮੁਖ ਲਾਧਾ ਮਨਮੁਖ ਗਵਾਇਆ।
ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਵ ਸਭ ਤੁਝ ਹੀ ਮਾਹਿ, ਤੁਝ ਬਿਨ ਦੂਜਾ ਕੋਈ ਨਾਹਿ।
ਦੂਜਾ ਕੋਈ ਨਾਹੀ।
ਤੁਧ ਬਿਨ ਦੂਜਾ ਕੋਈ ਨਾਹਿ।
ਇਹ ਤੁਝ ਤੁਝ ਹੈ ਜੀ, ਤੁਝ ਤੁਝ, ਧੱਦਾ ਨਹੀਂ ਹੈ।
ਤੁਝ ਬਿਨ ਦੂਜਾ ਕੋਈ ਨਾਹਿ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ।
ਤੇ ਖੇਲ ਥੋੜਾ ਜਿਹਾ ਭਾਰਾ ਜਿਹਾ ਕਰਕੇ ਉਚਾਰਨ ਕਰਨਾ ਹੈ, ਖੇਲ ਨਹੀਂ ਕਹਿਣਾ, ਖੇਲ।
ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ, ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ।
ਇਹ ਸ਼ੁੱਧ ਉਚਾਰਨ ਕਰਨਾ ਹੈ, ਜਿਸਨੋ ਤੂੰ ਜਾਣਾਏ, ਯਾਨੀ ਦੋ ਥਾਵਾਂ ਤੋਂ ਡੈਸ਼ ਦੇਵਾਂਗੇ ਨਾ ਤਾਂ ਸ਼ੁੱਧ ਬੋਲਿਆ ਜਾਏਗਾ।
ਜਾ ਅਣਾ ਇਹ ਬੋਲਣਾ ਇਕੱਠਾ ਹੀ ਹੈ। ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ।
ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਇ। ਤੂੰ ਕਰ ਕਰ ਵੇਖਹਿ ਜਾਣਹਿ ਸੋਇ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।